ਵੀ ਪੰਜਾਬ ਦੇ ਵਿੱਚ B M W ਦਾ ਜਿਹੜਾ ਸੀ ਪਲਾਂਟ ਆ ਜਿਹੜਾ ਉਹ ਲਗਵਾਵਾਂਗੇ, ਮੈਨੂਫੈਕਚਰਿੰਗ ਪਲਾਂਟ, ਉਹਦਾ ਕੀ ਬਣਿਆ?
ਤੇ ਇਹਦਾ ਸਾਡੇ ਵਿਦਿਆਰਥੀਆਂ ਨੂੰ ਬਹੁਤ ਫਾਇਦਾ ਹੋਣ ਵਾਲਾ ਹੈ। ਉਹ ਉਹਨਾਂ ਨੂੰ ਨੌਕਰੀਆਂ ਮਿਲਣਗੀਆਂ ਤੇ ਨਾਲ ਹੀ ਉਹ ਸਿੱਖਣਗੇ ਕਿ ਇੰਟਰਵਿਊ ਦੇ ਵਿੱਚ ਕਿਵੇਂ ਬੈਠਣਾ, ਕੀ ਕਰਨਾ ਹੈ, ਅੱਜ ਕੱਲ੍ਹ ਇੰਡਸਟਰੀ ਦੀ ਡਿਮਾਂਡ।
ਉਸ ਤੋਂ ਬਾਅਦ ਉਸ ਦੀ ਕੋਈ ਗੱਲ ਹੀ ਨਹੀਂ ਛਿੜੀ ਹੈਗੀ, ਕਿਉਂਕਿ ਜੇ ਇੱਥੇ ਇੰਡਸਟਰੀ ਏਰੀਆ ਆਊਗਾ ਤਾਂ ਹੀ ਆਮ ਲੋਕਾਂ ਨੂੰ ਜਿਹੜਾ ਰੁਜ਼ਗਾਰ ਮਿਲੂਗਾ।
ਅਸੀਂ ਇਹਦੇ ਲਈ ਬਹੁਤ ਸ਼ੁਕਰੀਆ ਕਰਦੇ
ਇਹਦੇ ਬਾਰੇ
ਦੇਖੋ, ਇਹ ਰੋਜ਼ਗਾਰ ਮੇਲਾ ਜਿਹੜਾ ਜੀ ਪੰਜਾਬ ਸਰਕਾਰ ਵੱਲੋਂ ਲਾਇਆ ਜਾ ਰਿਹਾ ਜੀ। ਇਹ ਜਗ੍ਹਾ ਅਸੀਂ ਰਿਪੁਦਮਨ ਕਾਲਜ ਚੁਣੀ ਹੈ ਕਿਉਂਕਿ ਇੱਥੇ ਬਹੁਤ ਸਾਰੇ ਬੱਚੇ, ਤਕਰੀਬਨ ਤਿੰਨ ਚਾਰ ਹਜ਼ਾਰ ਬੱਚਾ ਤਾਂ ਇੱਥੇ ਰਿਪੁਦਮਨ ਕਾਲਜ ਪੜ੍ਹਦਾ ਹੈ ਉਹਨਾਂ
ਸਰਕਾਰੀ ਨੌਕਰੀਆਂ ਹੋਣੀਆਂ ਚਾਹੀਦੀਆਂ ਨੇ ਸਾਡੇ ਨੌਜਵਾਨ ਵਿਦਿਆਰਥੀ ਪੜ੍ਹਦੇ ਆ।
ਕਿਉਂਕਿ ਸਰਕਾਰੀ ਨੌਕਰੀ ਇਸ ਵਾਰ ਤਾਂ ਰਹੀਆਂ ਹੀ ਨਹੀਂ, ਕਿਉਂਕਿ ਕੋਈ ਸਰਕਾਰੀ ਨੌਕਰੀ ਕੱਢਦੇ ਨੇ, ਨਾ ਨਿਕਲੇ ਨਾ ਵਾਸਤਾ ਪਤਾ ਹੀ।
ਤੇ
ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣ ਜਾਂਦਾ। ਨੌਜਵਾਨ ਇੰਪਲੋਇਮੈਂਟ ਲੈਣਾ ਚਾਹੁੰਦੇ ਨੇ, ਉਹ ਇਸ ਮੇਲੇ ਦੇ ਵਿੱਚ ਪਾਰਟੀਸਪੇਟ ਕਰਕੇ ਫਾਇਦਾ ਲੈ ਸਕਦੇ ਨੇ ਤੇ ਨੌਕਰੀ ਲੈ ਸਕਦੇ ਨੇ।
ਮਾਨ ਸਾਹਿਬ, ਜਿਹੜਾ ਲੰਘੇ ਦਿਨੀ ਗੱਲ ਆਪਣਾ ਨਾਭੇ ਦੇ ਵਿੱਚ ਜਿਹੜਾ ਆਏ ਦਿਨ ਵਿਵਾਦ ਛਿੜਦਾ ਹੈਗਾ ਪੱਪੂ ਪੰਕਜ ਨੂੰ ਲੈ ਕੇ, ਉਹਦੇ ਬਾਰੇ ਤੁਸੀਂ ਕੀ ਕਹੋਗੇ? ਕਿਸਾਨ ਨੇ ਜਿਹੜਾ ਪ੍ਰੋਟੈਸਟ ਕਰ ਰਹੇ ਨੇ ਔਰ ਦਿਨ ਰਾਤ ਜਿਹੜੇ ਲੱਗੇ ਪਏ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਹਜੇ ਤੱਕ ਜਿਹੜੀ ਪੱਪੂ ਪੰਕਜ ਦੀ ਜਿਹੜੀ ਗ੍ਰਿਫਤਾਰੀ ਨਹੀਂ?
ਹੁਣ ਜੇ ਲਿਆਕਤ ਹੀ ਹੈ ਨਹੀਂ, ਆਪਾਂ ਚਾਲੀ ਪਰਸੈਂਟ ਨੰਬਰ ਲੈ ਕੇ ਕਿਹੜਾ ਨੌਕਰੀ ਦੇ ਦੂਗਾ ਜੀ?
ਇਹ ਕਹਿੰਦੇ ਸਾਡੀ ਇੱਕ ਐਮਰਜੈਂਸੀ ਸੀ ਹੈ। ਸੋ ਇਹ ਸਾਡੀ ਇੱਕ ਨੌਜਵਾਨ ਪੀੜ੍ਹੀ ਦੇ ਲਈ ਐਗਜ਼ਾਮਪਲ ਨੇ। ਇਹਨਾਂ ਦੀ ਅਸੀਂ ਇੱਕ ਮੋਟੀਵੇਸ਼ਨਲ ਟਾਕ ਵੀ ਰੱਖੀ ਹੋਈ ਹੈ ਕਿ how to enter in business, ਹੈ ਨਾ, ਐਂਟਰਪ੍ਰੀਨਿਓਰਸ਼ਿਪ।
ਜੀ ਵੈਰੀ
ਮਤਲਬ I want ਕਿ ਸਾਡੇ ਜਿਹੜਾ ਨੌਜਵਾਨ ਹੈ ਉਹ ਇੱਕ ਜੌਬ ਪ੍ਰੋਵਾਈਡਰ ਬਣਨ।
ਦਰਸ਼ਕੋ, ਤੁਸੀਂ ਜੁੜੋ ਨਾਭਾ ਬਾਣੀ ਨਾਲ, ਮੈਂ ਹਾਂ ਗੁਰਸੇਵ ਸਿੰਘ ਕੋਟ। ਇਸ ਵਕਤ ਅਸੀਂ ਰਿਪੁਦਮਨ ਕਾਲਜ ਨਾਭਾ ਦੇ ਵਿੱਚ ਖੜੇ ਹਾਂ ਤੇ
ਤੇ ਕਾਲਜ ਦੇ ਪ੍ਰਿੰਸੀਪਲ ਵੱਲੋਂ, ਸਾਰੇ ਸਟਾਫ ਵੱਲੋਂ ਇੱਕ ਰੁਜ਼ਗਾਰ ਮੇਲਾ
ਇਸ ਵਕਤ ਇੱਥੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਨੇ ਜਿਹੜਾ ਪਹੁੰਚੇ ਨੇਗੇ।
ਬੱਚਿਆਂ ਨੂੰ ਨੌਕਰੀਆਂ ਮਿਲਣਗੀਆਂ, ਪੜ੍ਹੇ ਲਿਖੇ ਬੱਚੇ ਨੇ, ਇਹਨਾਂ ਨਾਲ ਸਾਡੀ ਇੰਡਸਟਰੀ ਹੈ ਜਿਹੜੀ ਹੋਰ ਉੱਚੀ ਜਾਊਗੀ।
ਇਸ ਕਾਲਜ ਦੇ ਵਿੱਚ ਜਿਹੜਾ ਪਲੇਸਮੈਂਟ ਹੋਣ ਜਾ ਰਿਹਾ ਹੈਗਾ, ਆਓ ਆਪਾਂ ਨਾਲ ਕਰਦੇ ਹਾਂ ਗੱਲਬਾਤ।
ਤੇ ਬੱਚੇ ਸਰਕਾਰ ਦਾ, ਗੁਰਦੇਵ ਮਾਨ ਜੀ ਦਾ, ਕਾਲਜ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਮੇਲਾ ਲਾਇਆ।
ਮਾਨ ਸਾਹਿਬ, ਜਿਹੜਾ ਪਲੇਸਮੈਂਟ ਇੱਥੇ ਹੋਣ ਜਾ ਰਿਹਾ ਹੈਗਾ, ਇਹ ਪੰਜਾਬ ਸਰਕਾਰ ਦੀ ਅਗਵਾਈ ਹੇਠ ਹੋਣ ਜਾ ਰਿਹਾ ਜਾਂ ਕਾਲਜ ਵੱਲੋਂ ਕਰਵਾਇਆ ਜਾ
ਨਹੀਂ ਜੀ, ਇਹ ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਹ ਰੋਜ਼ਗਾਰ ਮੇਲਾ ਜਿਹੜਾ ਜੀ ਪੰਜਾਬ ਸਰਕਾਰ ਵੱਲੋਂ ਲਾਇਆ ਜਾ ਰਿਹਾ ਜੀ। ਇਹ ਜਗ੍ਹਾ ਅਸੀਂ ਰਿਪੁਦਮਨ ਕਾਲਜ ਚੁਣੀ ਹੈ ਕਿਉਂਕਿ ਇੱਥੇ ਬਹੁਤ ਸਾਰੇ ਬੱਚੇ, ਤਕਰੀਬਨ ਤਿੰਨ ਚਾਰ ਹਜ਼ਾਰ ਬੱਚਾ ਤਾਂ ਇੱਥੇ ਰਿਪੁਦਮਨ ਕਾਲਜ ਹੀ ਪੜ੍ਹਦਾ ਹੈ। ਉਹਨਾਂ ਵਾਸਤੇ ਓਪਰਚੁਨਿਟੀ ਹੈ ਕਿ ਬੱਚੇ ਵੱਡੀ ਗਿਣਤੀ 'ਚ ਇੱਥੇ ਆਉਂਦੇ ਨੇ, ਉਹਨਾਂ ਨੂੰ ਕਿਤੇ ਹੋਰ ਨਾ ਜਾਣਾ ਪਵੇ।
ਸਰ, ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ।
ਤੇ ਬਾਕੀ ਕਿਉਂਕਿ ਸਰਕਾਰੀ ਰਿਪੁਦਮਨ ਕਾਲਜ ਆ ਸਰਕਾਰ ਦਾ ਹਿੱਸਾ ਹੈ ਜੀ, ਤੇ ਇਹਨਾਂ ਦਾ ਅਸੀਂ ਜਿਹੜਾ ਪਲੇਟਫਾਰਮ ਯੂਜ਼ ਕਰਦੇ।
ਮੈਂ ਵਿਦਿਆਰਥੀਆਂ ਦੇ ਬਿਹਾਫ ਦੇ ਉੱਤੇ ਪੰਜਾਬ ਸਰਕਾਰ ਦਾ, ਸਾਡੇ ਸੀਐਮ ਸਾਹਿਬ ਦਾ, ਐਮਐਲਏ ਸਾਹਿਬ ਦਾ, ਸਭ ਦਾ ਸ਼ੁਕਰੀਆ ਕਰਦੀ ਹਾਂ ਕਿ ਉਹਨਾਂ ਨੇ ਰਿਪੁਦਮਨ ਕਾਲਜ ਨੂੰ ਇਹ ਮਾਣ ਬਖਸ਼ਿਆ ਕਿ ਇੱਥੇ ਸਾਡੇ ਮੇਲਾ ਆਰਗੇਨਾਈਜ਼ ਕੀਤਾ ਜਾ ਰਿਹਾ ਤੇ ਇਹਦਾ ਸਾਡੇ ਵਿਦਿਆਰਥੀਆਂ ਨੂੰ ਬਹੁਤ ਫਾਇਦਾ ਹੋਣ ਵਾਲਾ ਹੈ।
ਰਿਹਾ? ਮਾਨ ਸਾਹਿਬ, ਜਿਹੜਾ ਆਪਾਂ ਜੇ ਲੰਘੇ ਸਾਲਾਂ ਦੀ ਗੱਲ ਕਰੀਏ, ਪਿਛਲੇ ਸਾਲ ਦੀ, ਤਾਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਜਿਹੜੇ ਉਹ ਕਹਿੰਦੇ ਸੀ ਵੀ ਪੰਜਾਬ ਦੇ ਵਿੱਚ B M W ਦਾ ਜਿਹੜਾ ਸੀ ਪਲਾਂਟ ਆ ਜਿਹੜਾ ਉਹ ਲਗਵਾਵਾਂਗੇ, ਮੈਨੂਫੈਕਚਰਿੰਗ ਪਲਾਂਟ, ਉਹਦਾ ਕੀ ਬਣਿਆ?
ਉਹ ਉਹਨਾਂ ਨੂੰ ਨੌਕਰੀਆਂ ਮਿਲਣਗੀਆਂ ਤੇ ਨਾਲ ਹੀ ਉਹ ਸਿੱਖਣਗੇ ਕਿ ਇੰਟਰਵਿਊ ਦੇ ਵਿੱਚ ਕਿਵੇਂ ਬੈਠਣਾ, ਕੀ ਕਰਨਾ ਹੈ, ਅੱਜ ਕੱਲ੍ਹ ਇੰਡਸਟਰੀ ਦੀ ਡਿਮਾਂਡ।
ਉਸ ਤੋਂ ਬਾਅਦ ਉਸ ਦੀ ਕੋਈ ਗੱਲ ਹੀ ਨਹੀਂ ਛਿੜੀ ਹੈਗੀ, ਕਿਉਂਕਿ ਜੇ ਇੱਥੇ ਇੰਡਸਟਰੀ ਏਰੀਆ ਆਊਗਾ ਤਾਂ ਹੀ ਆਮ ਲੋਕਾਂ ਨੂੰ ਜਿਹੜਾ ਰੁਜ਼ਗਾਰ ਮਿਲੂਗਾ।
ਅਸੀਂ ਇਹਦੇ ਲਈ ਬਹੁਤ
ਉਹਦੇ ਬਾਰੇ
ਦੇਖੋ, ਇੱਕ ਸੋਚ ਹੈ ਸੀਐਮ ਸਾਹਿਬ ਦੀ ਕਿ B M W, Lexus, ਵੱਡੇ ਵੱਡੇ ਬ੍ਰਾਂਡ ਜਿਹੜੇ ਆ ਪੰਜਾਬ ਦੇ ਵਿੱਚ ਆਉਣ ਤੇ ਪੰਜਾਬ ਦੇ ਨੌਜਵਾਨ ਬੱਚੇ ਬੱਚਿਆਂ ਨੂੰ ਕੰਮ ਮਿਲੇ।
ਸ਼ੁਕਰੀਆ ਕਰਦੇ ਹਾਂ ਸਭ ਦਾ ਤੇ ਸਾਡੇ ਬੱਚਿਆਂ ਨੂੰ ਬਹੁਤ ਅੱਛਾ ਇੱਕ ਮੌਕਾ ਮਿਲ ਰਿਹਾ ਹੈ। ਇਸ ਤੋਂ ਵੱਡੀ ਹੋਰ ਕੋਈ ਖੁਸ਼ੀ ਨਹੀਂ ਹੋ ਸਕਦੀ।
ਇੱਕ ਸੋਚ ਹੈ ਜੀ, ਉਹਦੇ ਲਈ ਉਹ ਕੰਮ ਕਰ ਰਹੇ ਨੇ। ਪਰ ਬਹੁਤ ਸਾਰੀ ਇੰਡਸਟਰੀ ਜਿਹੜੀ ਹੈ ਪੰਜਾਬ ਦੇ ਵਿੱਚ ਆ ਵੀ ਰਹੀ ਹੈ। ਪਰ ਪੰਜਾਬ ਦੇ ਵਿੱਚ ਪਿਛਲੇ ਸਮੇਂ ਸਾਢੇ ਤਿੰਨ ਸਾਲਾਂ ਦੇ ਵਿੱਚ ਜਿਹੜਾ ਕੰਮ ਕੀਤਾ ਪੰਜਾਬ ਸਰਕਾਰ ਨੇ, ਉਹ ਕਾਬਲੇ ਤਾਰੀਫ ਹੈ। ਪਚਵੰਜਾ ਹਜ਼ਾਰ ਤੋਂ ਉੱਪਰ ਸਰਕਾਰੀ ਨੌਕਰੀਆਂ, ਟਰੈਕ ਰਿਕਾਰਡ ਕਢਾ ਕੇ ਦੇਖ ਲਓ। ਇਹ ਤੋਂ ਪਹਿਲਾਂ ਅਕਾਲੀ ਦਲ, ਕਾਂਗਰਸ ਦੀ ਸਰਕਾਰ ਰਹੀ ਹੈ ਜੀ, ਠੀਕ ਹੈ ਜੀ।
ਬਹੁਤ ਵਧੀਆ ਉਪਰਾਲਾ ਮੈਂ ਇਸ ਕਾਲਜ ਦਾ ਸਟੂਡੈਂਟ ਹੋਣ ਦੇ ਨਾਤੇ ਮੈਂ ਅੱਜ ਇੰਨੀ ਕੱਲ ਮੈਨੂੰ ਪਤਾ ਲੱਗਿਆ ਵੀ ਰੁਜ਼ਗਾਰ ਮੇਲਾ, ਮੇਰੇ ਪ੍ਰੋਫੈਸਰ ਪ੍ਰਿੰਸੀਪਲ ਸਾਹਿਬ ਨੇ ਕਿਹਾ ਵੀ ਐਸਾ ਅਸੀਂ ਇੱਥੇ ਰੁਜ਼ਗਾਰ ਮੇਲਾ ਲਾਉਣ ਜਾ ਰਹੇ ਹਾਂ, ਤਾਂ ਇੰਨੀ ਜ਼ਿਆਦਾ ਮਨ 'ਚ ਖੁਸ਼ੀ ਹੋਈ ਹੈ ਵੀ ਚਲੋ ਇੱਕ ਪ੍ਰਾਈਵੇਟ ਕਾਲਜਸ ਜਾਂ ਪ੍ਰਾਈਵੇਟ ਯੂਨੀਵਰਸਿਟੀ ਕਰਦੇ ਦੇਖੇ ਸੀ ਇਹ ਪਲੇਸਮੈਂਟ ਜਿਹੜੀ ਹੁੰਦੀਆਂ ਸੀਗੀਆਂ, ਬਟ ਇੱਕ ਸਰਕਾਰੀ ਕਾਲਜ ਇਹ ਕੰਮ ਕਰ ਰਿਹਾ, ਬਹੁਤ ਇਹ
ਉਹਨਾਂ ਦਾ ਟਰੈਕ ਰਿਕਾਰਡ ਕਢਾ ਲਓ, ਸਾਡਾ ਕਢਾ ਲਓ, ਬਿਨਾਂ ਪੈਸੇ ਤੋਂ ਸਿਰਫ ਮੈਰਿਟ ਦੇ ਆਧਾਰ ਦੇ ਉੱਪਰ ਨੌਕਰੀਆਂ ਮਿਲੀਆਂ ਨੇ ਜੀ। ਇਹ ਵੱਡੀ ਪ੍ਰਾਪਤੀ ਹੈ ਜੀ। ਇਹ ਪੰਜਾਬ ਦੇ ਹਿੱਸੇ 'ਚ ਕਿਉਂਕਿ ਉਹਨਾਂ ਨੇ ਵੋਟ ਪਾਈ ਸੀਗੀ ਤਾਂ ਉਹਨਾਂ ਨੂੰ ਇਸ ਚੀਜ਼ ਦਾ ਬੈਨੀਫਿਟ ਹੋ ਰਿਹਾ। ਜਿਹੜੀ ਗੱਲ ਤੁਸੀਂ ਕਹੀ ਹੈ ਕਿ ਜੀ ਵੱਡੀ ਵੱਡੀ ਇੰਡਸਟਰੀ ਦੀ ਗੱਲ ਕਰਦੇ ਸੀ, ਉਹ ਆਲਰੇਡੀ ਪਾਈਪਲਾਈਨ ਦੇ ਵਿੱਚ ਆ, ਬਹੁਤ ਸਾਰੀ ਇੰਡਸਟਰੀ ਆ ਵੀ ਰਹੀ ਹੈ, ਬਹੁਤ ਸਾਰੀ ਪਾਈਪਲਾਈਨ 'ਚ ਆ, ਔਰ ਪੰਜਾਬ ਦੇ ਵਿੱਚ ਓਪਰਚੁਨਿਟੀ ਜਿਹੜੀਆਂ ਨੇ ਜੀ ਉਹ ਲਗਾਤਾਰ ਨੌਜਵਾਨ ਬੱਚੇ ਬੱਚਿਆਂ ਲਈ ਵਧ ਰਹੀਆਂ ਨੇ।
ਮਾਨ ਸਾਹਿਬ, ਸਾਡੇ ਕੁਝ ਕੁ ਸਵਾਲ ਨੇ, ਉਹਨਾਂ ਸਵਾਲਾਂ ਦੇ ਜਿਹੜੇ ਜ਼ਰੂਰ ਜਵਾਬ ਦਿਓ।
ਤੋਂ ਵੱਧ ਵਧੀਆ ਹੋਰ ਹੋ ਨਹੀਂ ਸਕਦਾ, ਕਿਉਂਕਿ ਸਾਡੇ ਬੱਚੇ ਨੇ ਸਾਨੂੰ ਵੱਧ ਤੋਂ ਵੱਧ, ਮੈਂ ਇੱਕ ਵਾਰ ਪਹਿਲਾਂ ਵੀ ਕਾਲਜ ਆਇਆ ਕਾਲਜ 'ਚ ਆ ਕੇ ਮੈਂ ਇੱਕ ਹੀ ਗੱਲ ਕਹੀ ਸੀ ਵੀ ਬਾਹਰ ਜਾਣਾ ਬੱਚਿਆਂ ਨੂੰ ਬੰਦ ਕਰ ਦਿਓ।
ਸਾਡੇ ਚੈਨਲ ਤੇ ਜਿਹੜੀ ਨਿਰਪੱਖ ਜਿਹੜੀ ਗੱਲ ਕਰੀ ਜਾਂਦੀ ਹੈਗੀ, ਮਾਨ ਸਾਹਿਬ, ਲੱਗਦਾ ਨਹੀਂ ਹੈਗਾ ਵੀ ਜੇ ਪੰਜਾਬ ਦੇ ਵਿੱਚ ਇੰਡਸਟਰੀ ਏਰੀਆ ਆ ਜਾਵੇ, ਜਿੱਦਾਂ ਕਿ ਫੋਰਡ, ਮਹਿੰਦਰਾ, ਐਸਰ ਜਾਂ ਇਹੋ ਜਿਹੇ ਅਜਿਹੀਆਂ ਕੰਪਨੀਆਂ ਆ ਜਾਣ, ਤਾਂ ਜਿਹੜੇ ਬੇਰੁਜ਼ਗਾਰ ਬੱਚੇ ਨੇ, ਤਾਂ ਜਿਹੜੇ ਤਕਨੀਕੀ ਕਾਲਜਾਂ ਦੇ ਵਿੱਚੋਂ ਸਿੱਖਿਆ ਲੈ ਕੇ ਉਹ ਵਿਹਲੇ ਫਿਰਦੇ ਨੇ, ਤਾਂ ਉਹਨਾਂ ਨੂੰ ਰੁਜ਼ਗਾਰ ਮਿਲ ਜੂਗਾ?
ਤੇ ਬਹੁਤ ਵਧੀਆ ਉਪਰਾਲਾ ਮੈਡਮ, ਮੈਂ ਕਹੂੰਗਾ ਵੀ ਪ੍ਰਿੰਸੀਪਲ ਮੈਡਮ ਇੰਨੇ ਵਧੀਆ ਆਏ ਸਾਡੇ ਕਾਲਜ ਦੇ ਵੀ ਇਹ ਬੱਚਿਆਂ ਨੂੰ ਇੰਨਾ ਪ੍ਰੋਤਸਾਹਿਤ ਕਰਦੇ ਨੇ ਵੀ ਇੱਥੇ ਵੱਧ ਤੋਂ ਵੱਧ ਲਿਖਾ ਇੱਥੇ ਉਰੇ, ਕਿਉਂਕਿ ਆਪਣੇ ਮੁਲਕ ਦੇ ਵਿੱਚ ਇੰਨਾ ਕੰਮ ਹੈ,
ਦੇਖੋ, ਕੰਮ ਉਹਨੂੰ ਮਿਲਣਾ ਜਿਹੜਾ ਪੜ੍ਹਿਆ ਲਿਖਿਆ ਹੋਊਗਾ।
ਕਿਉਂਕਿ ਹੁਣ ਤੁਸੀਂ
ਇੱਕ ਮਿੰਟ,
ਉਰੇ ਰਹਿ ਕੇ ਜਿੱਦਾਂ ਮਰਜ਼ੀ।
ਮੌਜੂਦਾ ਸਰਕਾਰ ਦੇ।
ਕੰਮ ਉਹਨੂੰ ਮਿਲਣਾ ਜਿਹੜਾ ਇੰਟੈਲੀਜੈਂਟ ਹੋਊਗਾ, ਜਿਹੜਾ ਪੜ੍ਹਿਆ ਲਿਖਿਆ ਹੋਊਗਾ, ਜਿਹ 'ਚ ਲਿਆਕਤ ਹੈ ਜੀ। ਹੁਣ ਜੇ ਲਿਆਕਤ ਹੀ ਹੈ ਨਹੀਂ, ਆਪਾਂ ਚਾਲੀ ਪਰਸੈਂਟ ਨੰਬਰ ਲੈ ਕੇ ਕਿਹੜਾ ਨੌਕਰੀ ਦੇ ਦੂਗਾ ਜੀ? ਠੀਕ ਹੈ, ਇਹ ਹਰ ਚੀਜ਼ ਜਿਹੜੀ ਹੈ ਇੱਕ ਕੰਪੀਟੀਸ਼ਨ ਹੈ ਜੀ।
ਨਹੀਂ ਮੈਡਮ, ਐ ਨਾ ਕਰਿਆ ਕਰੋ, ਮੈਂ ਤਾਂ ਸਮਝਦਾ ਨਹੀਂ ਨਾ।
ਦੁਨੀਆ ਦਾ ਇੱਕ ਪਲੇਟਫਾਰਮ ਆ, ਪੰਜਾਬ ਦਾ ਪਲੇਟਫਾਰਮ ਆ, ਭਾਰਤ ਦੇਸ਼ ਦਾ ਪਲੇਟਫਾਰਮ ਆ, ਉੱਥੇ ਇੱਕ ਕੰਪੀਟੀਸ਼ਨ ਆ।
ਕਈ ਵਾਰ ਨਾ ਫੋਨ ਕਰਿਆ, ਮੈਂ ਕਿਹਾ ਮੈਂ ਆਇਆ ਸੀਗਾ, ਮੈਂ ਕੁਝ ਦੇ ਕੇ ਨਹੀਂ ਗਿਆ।
ਮਹਿੰਦਰਾ ਕਿੱਥੇ ਤੋਂ ਕਿੱਥੇ ਚਲੀ ਗਈ, ਠੀਕ ਹੈ ਜੀ। ਤੇ ਜਿਹੜੀਆਂ ਵੱਡੀ ਵੱਡੀ ਇੰਡਸਟਰੀ ਆ, ਫੋਰਡ ਨੇ ਤਾਂ ਆਲਰੇਡੀ ਆਪਣੇ ਪਲਾਂਟ ਹੀ ਬੰਦ ਕਰਤੇ ਜੀ, ਉਹ ਤਾਂ ਸਿਰਫ ਆਰਡਰ ਤੇ ਗੱਡੀਆਂ ਭੇਜਦੇ ਨੇ ਪੂਰੇ ਵਰਲਡ ਦੇ ਵਿੱਚ।
ਹੋਰ ਵੀ ਕੋਈ ਟਾਈਲਾਂ ਟੂਲਾਂ ਲਾਉਣੀਆਂ ਨੇ ਸਾਨੂੰ ਕਿਸੇ ਵੀ,
ਕੈਨੇਡਾ ਦੇ ਵਿੱਚ ਵੀ ਬੰਦ ਕਰਤੇ, ਇੱਥੇ ਵੀ, ਕਿਉਂਕਿ ਵੱਡੀਆਂ ਗੱਡੀਆਂ ਨੇ, ਉਹ ਆਰਡਰ ਹੁੰਦੀਆਂ ਨੇ ਤਾਂ ਹੀ ਉਹ ਭੇਜਦੇ ਨੇ। ਹਰ ਕੰਪਨੀ ਦੀ ਆਪਣੀ ਆਪਣੀ ਪਾਲਿਸੀ ਹੁੰਦੀ ਹੈ ਜੀ। ਜੇ ਕਿਸੇ ਨੇ, ਤੁਸੀਂ ਮੰਨ ਲਓ ਇੰਡਸਟਰੀ ਲਾਉਣੀ ਹੈ ਨਾਭੇ ਜੀ, ਤੁਸੀਂ ਇੰਡਸਟਰੀ ਲਾਓਗੇ ਤਾਂ ਲਾਓਗੇ ਜੇ ਤੁਹਾਨੂੰ ਕੋਈ ਚਾਰ ਪੈਸੇ ਬਚਣਗੇ ਜੀ।
ਕੋਈ ਨਹੀਂ ਮੈਡਮ, ਪੈਸੇ ਜਿੰਨੇ ਮਰਜ਼ੀ ਚਾਹੀਦੇ ਸਾਥੋਂ ਲਓ,
ਕੱਲਾ ਇੰਡਸਟਰੀ ਦਿਖਾਵੇ ਲਈ ਥੋੜ੍ਹਾ ਹੁੰਦੀ ਹੈ ਜੀ। ਇੰਡਸਟਰੀ ਚੱਲਦੀ ਆ ਮੈਨ ਪਾਵਰ ਨਾਲ, ਇੰਡਸਟਰੀ ਚੱਲਦੀ ਆ ਫਾਈਨਾਂਸ ਨਾਲ, ਇੰਡਸਟਰੀ ਚੱਲਦੀ ਆ ਕੁਆਲਿਟੀ ਨਾਲ, ਇੰਡਸਟਰੀ ਚੱਲਦੀ ਆ ਕੰਪੀਟੀਸ਼ਨ ਦੇ ਵਿੱਚੋਂ ਤੁਹਾਨੂੰ ਪਾਸ ਹੋ ਕੇ ਅੱਗੇ ਵਧਣਾ ਪੈਂਦਾ ਜੀ, ਫਿਰ ਫਿਰ ਇੰਡਸਟਰੀ ਚੱਲਦੀ ਹੈ।
ਪ੍ਰੋਫੈਸਰ ਸਾਹਿਬ ਸਾਨੂੰ ਇੱਕ ਬਲਾਕ ਦੇ ਦਿਓ ਤੁਸੀਂ, ਅਸੀਂ ਕਰ ਦਿੰਦੇ ਮੈਡਮ। ਆ ਮੈਂ ਕਰਾ ਦੇਣਾ
ਇਹ ਭੂਗੋਲਿਕ ਸਥਿਤੀ ਜਿਹੜੀ ਪੰਜਾਬ ਦੀ ਹੈ ਬਹੁਤ ਸ਼ਾਨਦਾਰ ਹੈ।
ਮੈਂ ਆ ਮੇਰੇ ਜਿੰਨੇ
ਇਹਦੇ ਵਿੱਚ ਇੰਡਸਟਰੀ ਆ, ਜਲੰਧਰ ਲਾ ਲਓ, ਲੁਧਿਆਣਾ ਲਾ ਲਓ, ਨਾਭਾ ਲਾ ਲਓ, ਬਟਾਲਾ ਲਾ ਲਓ, ਇਹ ਵੱਡੀ ਇੰਡਸਟਰੀ ਜਿਹੜੀ ਆਲਰੇਡੀ ਪਹਿਲਾਂ ਸਕਸੈਸ ਹੈ। ਮੰਡੀ ਗੋਬਿੰਦਗੜ੍ਹ ਦੇਖ ਲਓ, ਜਿਵੇਂ ਚਿਮਨੀਆਂ ਦੇ ਵਿੱਚ ਸੀਐਮ ਸਾਹਿਬ ਜਦੋਂ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਕਹਿੰਦੇ ਵੀ ਚਿਮਨੀਆਂ 'ਚ ਘਾਹ ਹੋ ਗਿਆ, ਹੁਣ ਤੁਸੀਂ ਦੇਖੋ ਉਹੀ ਮੰਡੀ ਗੋਬਿੰਦਗੜ੍ਹ ਹੈ ਜੀ, ਕਿਵੇਂ ਲਹਿਰਾਂ ਬਹਿਰਾਂ ਲੱਗੀਆਂ ਪਈਆਂ। ਫਰਕ ਤਾਂ ਹੈਗਾ ਨਹੀਂ। ਸੋ ਇਸ ਕਰਕੇ ਅਸੀਂ ਪੋਜ਼ਿਟਿਵ ਸੋਚ ਨਾਲ ਚੱਲ ਰਹੇ ਹਾਂ, ਪੋਜ਼ਿਟਿਵ ਸੋਚ ਨਾਲ ਹੀ ਅੱਗੇ ਵਧਿਆ ਜਾ ਸਕਦਾ।
ਮਾਨ ਸਾਹਿਬ, ਜਿਹੜਾ ਲੰਘੇ ਦਿਨੀ ਗੱਲ ਆਪਣਾ ਨਾਭੇ ਦੇ ਵਿੱਚ ਜਿਹੜਾ ਆਏ ਦਿਨ ਵਿਵਾਦ ਛਿੜਦਾ ਹੈਗਾ ਪੱਪੂ ਪੰਕਜ ਨੂੰ ਲੈ ਕੇ, ਉਹਦੇ ਬਾਰੇ ਤੁਸੀਂ ਕੀ ਕਹੋਗੇ? ਕਿਸਾਨ ਨੇ ਜਿਹੜਾ ਪ੍ਰੋਟੈਸਟ ਕਰ ਰਹੇ ਨੇ, ਦਿਨ ਰਾਤ ਜਿਹੜੇ ਲੱਗੇ ਪਏ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਹਜੇ ਤੱਕ ਜਿਹੜੀ ਪੱਪੂ ਪੰਕਜ ਦੀ ਜਿਹੜੀ ਗ੍ਰਿਫਤਾਰੀ ਨਹੀਂ?
ਪੜ੍ਹਿਆ ਹੋਇਆ ਮੈਂ ਇਸੇ ਕਾਲਜ ਦਾ ਸਟੂਡੈਂਟ ਬਟ ਇਤਿਹਾਸ ਦੇ ਵਿੱਚ ਪਹਿਲਾਂ
ਕਾਨੂੰਨ ਹੈ ਸਾਡੇ ਦੇਸ਼ ਦਾ, ਸਾਡੇ ਦੇਸ਼ ਦਾ ਲਾ ਹੈ। ਕਾਨੂੰਨ ਜਿਹੜਾ ਹੈ ਜੀ, ਜੇ ਕੋਈ ਗਲਤ ਕਰੂਗਾ ਤਾਂ ਉਹਨੂੰ ਸਜ਼ਾ ਮਿਲੂਗੀ, ਜੇ ਕੋਈ ਸਹੀ ਹੈ ਤਾਂ ਉਹਨੂੰ ਸਨਮਾਨ ਮਿਲੇਗਾ।
ਹਾਂਜੀ ਆਪਣਾ
ਇਹ ਕਾਨੂੰਨ ਦਾ ਕੰਮ ਹੈ।
ਬਹੁਤ ਬਹੁਤ ਧੰਨਵਾਦ ਮਾਨ ਸਾਹਿਬ, ਤੁਸੀਂ ਜੁੜੇ ਸੀ ਨਾਭਾ ਬਾਣੀ ਨਾਲ, ਤੇ ਆਪਾਂ ਅਗਲੀ ਗੱਲਬਾਤ ਕਰਾਂਗੇ ਇੱਥੋਂ ਦੇ ਪ੍ਰਿੰਸੀਪਲ ਨੇ ਮੈਡਮ, ਉਹਨਾਂ ਨਾਲ।
ਬਹੁਤ ਬਹੁਤ ਮਿਹਰਬਾਨੀ।
ਨੌਜਵਾਨ ਇੰਪਲੋਇਮੈਂਟ ਲੈਣਾ ਚਾਹੁੰਦੇ ਨੇ, ਉਹ ਇਸ ਮੇਲੇ ਦੇ ਵਿੱਚ ਪਾਰਟੀਸਪੇਟ ਕਰਕੇ ਫਾਇਦਾ ਲੈ ਸਕਦੇ ਨੇ ਤੇ ਨੌਕਰੀ ਪਾ ਸਕਦੇ ਨੇ। ਮੈਂ ਇਹਨੂੰ ਬਹੁਤ ਅੱਛਾ ਇੱਕ ਕਦਮ ਸਮਝਦੀ ਹਾਂ।
ਮੈਂ ਮੈਡਮ, ਇਹਦੇ ਵਿੱਚ ਵੈਕੈਂਸੀ ਕਿੰਨੀ ਆ?
ਵੈਕੈਂਸੀ ਇਹ ਅਲੱਗ-ਅਲੱਗ ਕੰਪਨੀਆਂ ਨੇ ਜਿਹੜਾ ਹੈ ਉਹ ਡਾਟਾ ਦਿੱਤਾ ਹੋਇਆ, ਜਿਵੇਂ ਪ੍ਰੀਤ ਟਰੈਕਟਰਸ ਨੇ ਚਾਲੀ ਵੈਕੈਂਸੀਜ਼ ਦਾ ਲਿਖਿਆ ਹੈ ਡਾਟਾ ਆਪਰੇਟਰਸ, ਤੇ ਇਸੇ ਤਰ੍ਹਾਂ ਮਲੀ ਮਲਕੀਤ ਇੰਡਸਟਰੀਜ਼ ਨੇ ਲਿਖਿਆ ਹੈ ਪੈਂਤੀ, ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਉਹਨਾਂ ਨੂੰ ਅੱਛੇ ਵਿਦਿਆਰਥੀ ਮਿਲਣਗੇ, ਅੱਛੇ ਜੌਬ ਸੀਕਰ ਮਿਲਣਗੇ, ਤਾਂ ਉਹ ਇਸ ਨੂੰ ਵਧਾ ਵੀ ਸਕਦੇ ਨੇ। ਆਪਣੀ ਸੋਚ ਹੈ। ਬੱਚੇ ਇਹ ਵੀ ਹੋ ਸਕਦਾ ਕਿ ਹਾਇਰ ਸਟੱਡੀ ਕਰਨ ਤੇ ਉਸ ਤੋਂ ਬਾਅਦ ਨੌਕਰੀ ਲੈਣ, ਤੇ ਕੁਝ ਬੱਚਿਆਂ ਦੇ ਇਹ ਵੀ ਹੋ ਸਕਦਾ ਕਿ ਉਹ ਪਾਰਟ ਟਾਈਮ ਜੌਬ ਵੀ ਨਾਲ ਨਾਲ ਕਰ ਸਕਦੇ ਨੇ। ਜੇ ਉਹ ਅੱਜ ਇੰਟਰਵਿਊ ਦੇ ਵਿੱਚ ਬੈਠਣਗੇ ਤਾਂ ਉਹਦੇ ਨਾਲ ਜਿਨ੍ਹਾਂ ਨੂੰ ਪਾਰਟ ਟਾਈਮ ਜੌਬ ਚਾਹੀਦੀ ਹੈ, ਉਹ ਪਾਰਟ ਟਾਈਮ ਜੌਬ ਕਰ ਲੈਣ ਤੇ ਨਾਲ ਪੜ੍ਹ ਵੀ ਸਕਦੇ ਨੇ। ਤੇ ਇਹਦੇ ਨਾਲ ਹੀ ਜੇ ਬੱਚੇ ਨੇ ਜੌਬ ਨਹੀਂ ਵੀ ਕਰਨੀ ਤਾਂ ਉਹਨਾਂ ਨੂੰ ਰਿਜ਼ਿਊਮੇ ਰਾਈਟਿੰਗ, ਇੰਟਰਵਿਊ ਦੇ ਵਿੱਚ ਕਿਵੇਂ ਬੈਠਣਾ ਹੈ, ਕੰਪਨੀਆਂ ਕੀ ਚਾਹੁੰਦੀਆਂ ਨੇ ਉਹਨਾਂ।
ਇਹ ਬੜਾ ਅੱਛਾ ਇਨੀਸ਼ੀਏਟਿਵ ਜਿਹੜਾ ਪੰਜਾਬ ਸਰਕਾਰ ਵੱਲੋਂ ਕਰਿਆ ਗਿਆ ਰੋਜ਼ਗਾਰ ਮੇਲਾ। ਮੈਡਮ ਬੜੇ ਮਿਹਨਤੀ ਨੇ, ਆਪਣੇ ਕੰਮ ਦੇ ਪ੍ਰਤੀ ਸਮਰਪਿਤ ਨੇ ਐਂਡ ਇਹਨਾਂ ਦਾ ਹਮੇਸ਼ਾ ਇਹ ਇੱਕੋ ਹੀ ਮੋਟੋ ਰਹਿੰਦਾ ਵੀ ਹਾਰਡ ਵਰਕ ਅਤੇ ਬੱਚਿਆਂ ਦਾ ਡਿਸਿਪਲਿਨ ਮੇਨਟੇਨ ਕਰਕੇ ਰੱਖਣਾ। ਜਿਹੜਾ ਇਹ ਰੋਜ਼ਗਾਰ ਮੇਲਾ ਲੱਗ ਰਿਹਾ ਹੈ, ਬੜੇ ਵੱਡੇ ਪੱਧਰ 'ਤੇ, ਜ਼ਿਲ੍ਹਾ ਪੱਧਰ 'ਤੇ ਲੱਗ ਰਿਹਾ ਇਹ, ਅਤੇ ਇਹਦੇ ਵਿੱਚ ਬੱਚਿਆਂ ਨੂੰ ਐਕਸਪੀਰੀਅੰਸ ਵੀ ਹੋਊਗਾ, ਉਹਨਾਂ ਨੂੰ ਨੌਕਰੀਆਂ ਦੀ ਪ੍ਰੋਬੇਬਿਲਿਟੀ ਅਤੇ ਪੋਸੀਬਿਲਿਟੀ ਵੀ ਵੱਧ ਜਾਂਦੀ ਹੈ ਉਹਨਾਂ ਦੀ। ਅਤੇ ਅਸੀਂ ਆਪਣੇ ਬੱਚਿਆਂ ਦੇ ਹਿੱਤ ਲਈ ਹਮੇਸ਼ਾ ਸਾਰਾ ਸਟਾਫ ਅਤੇ ਮੈਡਮ ਜੀ ਅਸੀਂ ਤਤਪਰ।
ਹਾਂਜੀ ਹਾਂਜੀ, ਕੋਈ ਨਹੀਂ।
ਦਰਸ਼ਕੋ, ਇਹ ਉਹ ਫਲੈਕਸ ਹੈਗਾ ਅਹ ਜਿੱਥੇ ਰੁਜ਼ਗਾਰ ਮੇਲਾ ਕਿਹਾ ਗਿਆ ਕਿ ਨੌਕਰੀਆਂ ਹੀ ਨੌਕਰੀਆਂ, ਛੱਬੀ ਦਸੰਬਰ ਦੋ ਹਜ਼ਾਰ ਪੱਚੀ ਸ਼ੁੱਕਰਵਾਰ ਦਸ ਵਜੇ ਤੋਂ ਡੇਢ ਵਜੇ ਤੱਕ ਸਰਕਾਰੀ ਰਿਪੁਦਮਨ ਕਾਲਜ ਨਾਭਾ, ਇੱਥੇ ਉਹ ਫਲੈਕਸ ਜਿਹੜੀ ਲਗਾਈ ਗਈ ਆ। ਆਪਾਂ ਅਗਲੇ ਸਟੂਡੈਂਟ ਜੁੜੇ ਨੇ, ਆਪਾਂ ਉਹਨਾਂ ਨਾਲ ਕਰਾਂਗੇ ਗੱਲਬਾਤ। ਅਹ ਜਿਹੜਾ ਇੱਥੇ ਰੁਜ਼ਗਾਰ ਮੇਲਾ ਲੱਗਿਆ ਹੈਗਾ, ਇਹਦੇ ਬਾਰੇ ਤੁਹਾਡੇ ਕੀ ਵਿਚਾਰ?
ਇਹਦੇ ਬਾਰੇ ਸਾਡੇ ਵਿਚਾਰ ਨੇ ਕਿ ਇਹ ਬਿਲਕੁਲ ਮਤਲਬ ਸਹੀ ਲੱਗਿਆ ਹੈ, ਕਿਉਂਕਿ ਜੇ ਆਪਾਂ ਕੋਈ ਨੌਕਰੀ ਪਾਉਣਾ ਚਾਹੁੰਦੇ ਹਾਂ ਤਾਂ ਆਪਾਂ ਨੂੰ ਨੌਕਰੀ ਵੀ ਮਿਲ ਸਕਦੀਆਂ ਨੇ ਤੇ ਜੇ ਕੋਈ ਵੀ ਕੋਈ ਚਾਹਵਾਨ ਹੋਵੇ, ਇਸ ਨੌਕਰੀ 'ਚ ਆ ਕੇ ਰਲ ਸਕਦਾ ਹੈ।
ਸਰ, ਜਿਵੇਂ ਅਸੀਂ ਜਾਣਦੇ ਹਾਂ, ਅੱਜ ਦੇ ਟਾਈਮ ਦੇ ਵਿੱਚ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈ, ਨੌਜਵਾਨਾਂ ਨੂੰ ਨੌਕਰੀ ਦੀ ਲੋੜ ਹੈ। ਬੇਰੁਜ਼ਗਾਰੀ ਦੇ ਕਰਕੇ ਉਹਨਾਂ ਨੂੰ ਵਿਦੇਸ਼ਾਂ ਵਿੱਚ ਜਾਣਾ ਪੈ ਰਿਹਾ। ਜਦੋਂ ਹੁਣ ਸਾਨੂੰ ਮੌਕਾ ਮਿਲ ਰਿਹਾ ਤਾਂ ਇਸ ਮੌਕੇ ਦਾ ਲਾਭ ਉਠਾਉਣਾ ਚਾਹੀਦਾ।
ਤੁਹਾਨੂੰ ਲੱਗਦਾ ਵੀ ਤੁਸੀਂ ਇਸ ਪ੍ਰਾਈਵੇਟ ਸੈਕਟਰ ਦੇ ਵਿੱਚ, ਇਹਨਾਂ ਫੈਕਟਰੀਆਂ ਦੇ ਵਿੱਚ ਕੰਮ ਕਰਕੇ, ਜਦੋਂ ਕਿ ਗਵਰਨਮੈਂਟ ਜੌਬ ਨਹੀਂ ਹੈਗੀ, ਕਿ ਤੁਹਾਡਾ ਜਿਹੜਾ ਭਵਿੱਖ ਆ ਉਹ ਚੰਗਾ ਰਹੂਗਾ?
ਪ੍ਰੋਬਲਮ ਹੁੰਦੀਆਂ ਨੇ, ਜਿਵੇਂ ਕਿ ਆਪਣਾ ਖੁਦ ਦਾ ਖਰਚਾ ਸਟੱਡੀ ਲਈ ਨਹੀਂ ਉਠਾ ਸਕਦਾ, ਤਾਂ ਉਹ ਪਾਰਟ ਟਾਈਮ ਜੋਬ ਕਰ ਸਕਦਾ, ਜਾਂ ਫਿਰ ਕਈ ਫ੍ਰੀ ਬੈਠੇ ਹੋਏ ਨੇ, ਇੰਨੀ ਜ਼ਿਆਦਾ ਬੇਰੁਜ਼ਗਾਰੀ ਹੈ, ਕਰਪਸ਼ਨ ਵੀ ਬਹੁਤ ਜ਼ਿਆਦਾ ਹੈ। ਫਿਰ ਮਤਲਬ ਜੋਬ ਤਾਂ
ਭਵਿੱਖ ਨੂੰ ਲੈ ਕੇ ਤੁਹਾਡਾ ਕੀ ਵਿਚਾਰ ਆ ਅੱਗੇ ਫਿਊਚਰ ਦੇ ਵਿੱਚ?
ਕਿਉਂਕਿ ਸਰਕਾਰੀ ਨੌਕਰੀ ਇਸ ਵਾਰ ਤਾਂ ਰਹੀ ਨਹੀਂ, ਕਿਉਂਕਿ ਕਈ ਸਰਕਾਰੀ ਨੌਕਰੀ ਕੱਢਦੇ ਨੇ, ਨਾ ਨਿਕਲੇ ਨਾ ਵਾਸਤਾ, ਕੋਈ ਪਤਾ ਹੀ ਨਹੀਂ। ਤੇ ਫਿਊਚਰ ਬਾਰੇ ਵਿਚਾਰ ਨੇ ਕਿ ਜੇ ਟੀਚਿੰਗ ਲਾਈਨ 'ਚ ਜਾਣਾ ਤਾਂ ਵੀ ਈ ਟੀ ਟੀ ਕਰਨੀ ਪਊ, ਬਹੁਤ ਕੁਛ ਕਰਨਾ ਪੈਂਦਾ। S S A S I ਬਣਨਾ, ਉਹ ਵੀ ਕੁਛ ਕਰਨਾ ਪੈਂਦਾ, ਕੁਛ ਤਾਂ ਕਰਨਾ ਹੀ ਪੈਂਦਾ।
ਇਸ ਵਕਤ ਕਿਹੜੀ ਕਲਾਸ ਹੈ?
B A second year.
ਤੁਹਾਡੀ ਕਿਹੜੀ ਕਲਾਸ ਹੈ?
Sir, B A second year. B A second year.
ਹੋਰ ਕੁਝ ਕਹਿਣਾ ਚਾਹੁੰਦੇ ਤੁਸੀਂ ਇਸ ਪਲੇਸਮੈਂਟ ਮੇਲੇ ਬਾਰੇ?
ਮਤਲਬ ਬਹੁਤ ਜ਼ਿਆਦਾ ਹੈਗੇ ਆ ਵੀ ਹੋ ਸਕਦਾ ਗਾ ਜੋਬਸ ਵਗੈਰਾ ਅਪਲਾਈ ਕਰ ਰਹੇ ਨੇ ਬਹੁਤ ਜ਼ਿਆਦਾ ਆਏ ਹੋਣਗੇ ਸਟੂਡੈਂਟਸ ਇੱਥੇ, ਜਿਨ੍ਹਾਂ ਨੂੰ ਫਾਈਨੈਂਸ਼ੀਅਲ ਪ੍ਰੋਬਲਮ ਹੈਗੀ ਹੈਗੀ, ਪਰ ਐਵੇਂ ਆ ਵੀ ਕੁਆਲੀਫਿਕੇਸ਼ਨ ਬਹੁਤ ਜ਼ਰੂਰੀ ਨੇਗੀਆਂ ਇਹਨਾਂ ਚੀਜ਼ਾਂ ਲਈ। ਬਿਨਾਂ ਕੁਆਲੀਫਿਕੇਸ਼ਨ ਤੋਂ ਕੋਈ ਵੀ ਜੋਬ ਅਪਲਾਈ ਨਹੀਂ ਕਰ ਸਕਦਾ ਬੰਦਾ, ਕੋਈ ਗੌਰਮੈਂਟ ਜੋਬ ਹੋਵੇ ਚਾਹੇ ਪ੍ਰਾਈਵੇਟ ਜੋਬ ਹੋਵੇ, ਕਿਉਂਕਿ ਇਹਨਾਂ ਦਾ ਅਗਰ ਹੋ ਜੇ ਤਾਂ ਫਾਈਨੈਂਸ਼ੀਅਲ ਕੰਡੀਸ਼ਨ ਹੋ ਸਕਦਾ।
ਜੀ ਸਰ, ਜਿਵੇਂ ਕਿ ਪਹਿਲਾਂ ਹੀ ਕਿਹਾ ਹੁਣ ਪਲੱਸ ਟੂ ਤੋਂ ਬਾਅਦ ਆਪਾਂ ਈ ਟੀ ਟੀ ਕਰ ਸਕਦੇ ਹਾਂ, ਉਹ ਚਾਰ ਸਾਲ ਦੀ ਬੀ ਏ ਕਰਕੇ ਤੇ ਗ੍ਰੈਜੂਏਸ਼ਨ ਬਾਅਦ ਕਹਿੰਦੇ ਨੇ ਈ ਟੀ ਟੀ ਕੰਪਲਸਰੀ ਹੈ। ਤੇ ਫਿਰ ਬੱਚਾ ਐਲੀਜੀਬਲ ਕਿੰਨਾ ਕੁ ਪੜ੍ਹੇ? ਹੁਣ ਜਿਵੇਂ ਕਿ ਗੌਰਮੈਂਟ ਜੋਬ ਨਿਕਲਦੀਆਂ ਵੀ ਨੇ, ਤਾਂ ਜਿਵੇਂ ਕਿ ਐਸ ਐਸ ਸੀ ਦਾ ਜਿਹੜਾ ਐਗਜ਼ਾਮ ਪਹਿਲਾਂ ਹੋਇਆ ਸੀ, ਕਹਿੰਦੇ ਕਿ ਕਿਤੇ ਹੋਰ ਭੇਜਤਾ। ਹੁਣ ਜਿਹੜਾ ਬੱਚਾ ਹੈ ਉਹ ਕਿੱਥੇ ਕਿੱਥੇ ਜਾਏ? ਅਗਰ ਸੈਂਟਰ ਐਕਸਟਰਾ, ਮਤਲਬ ਕਿ ਬੱਚਾ ਉੱਥੋਂ ਚਲਾ ਵੀ ਜਾਂਦਾ ਹੈ ਤਾਂ ਫਿਰ ਉੱਥੇ ਸੈਂਟਰ ਵੀ ਕਿਤੇ ਹੋਰ ਹੀ ਕੱਢ ਦਿੰਦੇ ਨੇ। ਫਿਰ ਮਤਲਬ ਕਿ ਬੇਰੁਜ਼ਗਾਰੀ ਤਾਂ ਬਹੁਤ ਜ਼ਿਆਦਾ ਹੈ ਆਪਣੇ ਪੰਜਾਬ ਵਿੱਚ, ਇੰਨਾ ਉਹ
ਸਾਲ ਪਹਿਲਾਂ ਲੱਗਿਆ ਸੀ, ਸਾਡੇ ਕਾਲਜ ਦੇ ਵਿਦਿਆਰਥੀ ਉੱਥੋਂ ਬੱਸਾਂ ਭਰ ਕੇ ਗਏ ਸੀਗੇ ਤੇ ਉਹਨਾਂ ਵਿਦਿਆਰਥੀਆਂ ਨੂੰ ਉੱਥੇ ਸਿੰਗਰ ਸੁਣਾ ਕੇ ਜਿਹੜਾ ਮੋੜਿਆ ਗਿਆ ਹੈ। ਦਸ ਹਜ਼ਾਰ, ਪੰਦਰਾਂ ਹਜ਼ਾਰ, ਇਸ ਤੋਂ ਵੱਧ ਕੋਈ ਵੀ ਕੰਪਨੀ ਜਿਹੜੀ ਸੈਲਰੀ ਨਹੀਂ ਦਿੰਦੀ। ਇਸ ਕਰਕੇ ਸਾਨੂੰ ਲੱਗਦਾ ਵੀ ਸਰਕਾਰੀ ਨੌਕਰੀਆਂ ਹੋਣੀਆਂ ਚਾਹੀਦੀਆਂ ਨੇ। ਵਿਦਿਆਰਥੀਆਂ ਦੇ ਭਵਿੱਖ ਨਾਲ ਵੀ ਖਿਲਵਾੜ ਹੈ ਇਹ। ਇੱਥੇ ਜਿੰਨੀ ਬੇਰੁਜ਼ਗਾਰੀ ਆ, ਉਨੀ ਜਿਹੜੀ ਵੱਡੀ ਪੱਧਰ ਤੇ ਨੌਕਰੀਆਂ ਦਾ ਕੋਈ ਪ੍ਰਬੰਧ ਨਹੀਂ ਹੈ, ਨਾ ਹੀ ਪ੍ਰਾਈਵੇਟ ਸੈਕਟਰ ਦੇ ਵਿੱਚ ਆ ਤੇ ਨਾ ਹੀ ਸਰਕਾਰੀ ਸੈਕਟਰ ਦੇ ਵਿੱਚ।
ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਇਸ ਪਰ?
ਸਰਕਾਰ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਰਕਾਰ ਨੂੰ ਸਰਕਾਰੀ ਨੌਕਰੀਆਂ ਦਾ ਪ੍ਰਬੰਧ ਕਰਨਾ ਚਾਹੀਦਾ। ਪ੍ਰਾਈਵੇਟ ਨੌਕਰੀਆਂ ਦੇ ਵਿੱਚ ਵੀ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਕਿਰਤ ਕਾਨੂੰਨਾਂ ਦੇ ਵਿੱਚ ਸੋਧਾਂ ਕੇਂਦਰ ਸਰਕਾਰ ਨੇ ਕੀਤੀਆਂ ਸੀ, ਉਸ ਪੰਜਾਬ ਦੀ ਗੌਰਮੈਂਟ ਨੇ ਵੀ ਉਹ ਕੀਤਾ ਵੀ ਬਾਰਾਂ ਘੰਟੇ ਦਿਹਾੜੀ ਦਾ ਕਾਨੂੰਨ ਕਰਤਾ। ਇਹ ਪ੍ਰਾਈਵੇਟ ਸੈਕਟਰ ਦੇ ਵਿੱਚ ਸਾਨੂੰ ਲੱਗਦਾ ਵੀ ਵਿਦਿਆਰਥੀਆਂ ਦਾ, ਨੌਜਵਾਨਾਂ ਦਾ ਭਵਿੱਖ ਜਿਹੜਾ ਬਹੁਤ ਖਰਾਬ ਹੋਣਾ। ਇੱਥੇ ਮਸ਼ੀਨਾਂ ਦੇ ਪੁਰਜ਼ਿਆਂ ਦੀ ਤਰ੍ਹਾਂ ਸਾਨੂੰ ਵਰਤ ਲਿਆ ਜਾਂਦਾ ਤੇ ਉਸ ਤੋਂ ਬਾਅਦ ਸੁੱਟ ਦਿੱਤਾ ਜਾਂਦਾ। ਪ੍ਰਾਈਵੇਟ ਸੈਕਟਰ ਦਾ ਇਹੋ ਕੰਮ ਆ ਵੀ ਬੰਦੇ ਦੀ ਕਿਰਤ ਨਿਚੋੜੀ ਜਾਂਦੀ ਆ, ਉਸ ਦੀ ਕਿਰਤ ਦੀ ਵੈਲਿਊ ਨਹੀਂ ਦਿੱਤੀ ਜਾਂਦੀ। ਇਸ ਕਰਕੇ ਸਾਨੂੰ ਲੱਗਦਾ ਵੀ ਸਰਕਾਰੀ ਨੌਕਰੀਆਂ ਹੋਣੀਆਂ ਚਾਹੀਦੀਆਂ ਨੇ। ਸਾਡੇ ਨੌਜਵਾਨ ਵਿਦਿਆਰਥੀ ਪੜ੍ਹਦੇ ਆ, ਹਰ ਸਾਲ ਲੱਖਾਂ ਵਿਦਿਆਰਥੀ ਜਿਹੜੇ ਆ ਆਈ ਟੀ ਆਈਆਂ ਦੇ ਵਿੱਚੋਂ ਨਿਕਲਦੇ ਹੈਗੇ, ਡਿਪਲੋਮਾ ਕਰਦੇ ਹੈਗੇ, ਇੰਜੀਨੀਅਰਿੰਗ ਕਰਦੇ ਹੈਗੇ, ਕਾਲਜਾਂ ਦੇ ਵਿੱਚ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਕਰਦੇ ਆ, ਪਰ ਉਸ ਦੇ ਮੁਕਾਬਲੇ ਬਹੁਤ ਥੋੜ੍ਹਾ ਰੁਜ਼ਗਾਰ ਆ ਤੇ ਬਹੁਤ ਸੀਮਿਤ ਰੁਜ਼ਗਾਰ ਆ। ਸਾਨੂੰ ਲੱਗਦਾ ਵੀ ਇਹਦੇ ਨਾਲ ਕੋਈ ਬਹੁਤਾ ਮਸਲਾ ਹੱਲ ਨਹੀਂ ਹੋਣਾ। ਜਿੰਨੀ ਬੇਰੁਜ਼ਗਾਰੀ ਆ, ਵੱਡੀ ਪੱਧਰ ਦੇ ਉੱਤੇ ਨੌਕਰੀਆਂ ਪੈਦਾ ਕਰਨ ਦੀ ਜਿਹੜੀ ਜ਼ਰੂਰਤ ਹੈਗੀ ਆ ਪੰਜਾਬ ਵਿੱਚ। ਸੂਬਿਆਂ ਦੇ ਅਧਿਕਾਰ ਖੋਹੇ ਗਏ, ਸੂਬਿਆਂ ਦੇ ਅਧਿਕਾਰ ਖੋਹ ਕੇ ਸਿੱਖਿਆ ਜਿਹੜੀ ਆ ਉਹ ਕੇਂਦਰ ਸਰਕਾਰ ਨੇ ਆਪਦੇ ਅਧਿਕਾਰ ਦੇ ਵਿੱਚ ਲੈ ਲਈ। ਹੁਣ ਕਿਸੇ ਵੀ ਸੂਬੇ ਨੂੰ ਜਿਹੜਾ ਐਜੂਕੇਸ਼ਨ ਪਾਲਿਸੀ ਤੈਅ ਕਰਨ ਦਾ ਅਧਿਕਾਰ ਨਹੀਂ ਹੈ। ਸਾਨੂੰ ਜਿਹੜਾ ਸਿੱਖਿਆ ਦੇ ਵਿੱਚੋਂ ਸੂਬੇ ਦੇਖੋ ਸੱਤਰ ਪਰਸੈਂਟ ਜਿਹੜਾ ਇਨਵੈਸਟ ਕਰਦੇ ਹੈਗੇ ਐਜੂਕੇਸ਼ਨ ਦੇ ਵਿੱਚ, ਪਰ ਕਾਨੂੰਨ ਬਣਾਉਣ ਦਾ ਅਧਿਕਾਰ ਜਿਹੜਾ ਉਹ ਕੇਂਦਰ ਸਰਕਾਰ ਲੈ ਗਈ। ਇਹ ਸੂਬਿਆਂ ਦੇ ਜਿਹੜੇ ਅਧਿਕਾਰਾਂ ਦੇ ਦੂਜਾ ਸਾਲ ਉਹ ਕਿਸੇ ਨਾ ਕਿਸੇ ਕੰਪਨੀ ਦੇ ਵਿੱਚ ਜਿਹੜਾ ਉਹ ਟ੍ਰੇਨਿੰਗ ਦੇ ਲਈ ਜਾਂਦਾ, ਜਿੱਥੇ ਉਹਦੀ ਮੁਫਤ ਦੀ ਜਿਹੜੀ ਲੇਬਰ ਲਈ ਜਾਂਦੀ ਆ। ਇਹਦੇ ਨਾਲ ਇਹ ਆ ਵੀ ਸਾਡੇ ਜਿਹੜੇ ਆਈਟੀਆਈ ਦੇ ਸਟੂਡੈਂਟ ਆ, ਉਹਨਾਂ ਤੋਂ ਇੱਕ ਸਾਲ ਕੰਪਨੀਆਂ ਦੇ ਵਿੱਚ ਲੇਬਰ ਕਰਾਈ ਜਾਂਦੀ ਆ। ਉਹਨਾਂ ਦੀ ਕੋਈ ਕੁਆਲਿਟੀ ਨਹੀਂ ਹੈ ਐਜੂਕੇਸ਼ਨ ਦੀ, ਉੱਥੇ ਕੋਈ ਉਸ ਤਰੀਕੇ ਦਾ ਮਸ਼ੀਨਰੀ ਨਹੀਂ ਹੈ, ਨਵੀਂ ਮਸ਼ੀਨਰੀ ਕੋਈ ਨਹੀਂ ਹੈ, ਵੀ ਉਹਨਾਂ ਵਿਦਿਆਰਥੀਆਂ ਲਈ ਕੋਈ ਟੂਲਸ ਦਾ ਪ੍ਰਬੰਧ ਨਹੀਂ ਹੈ। ਇਸ ਕਰਕੇ ਸਾਨੂੰ ਲੱਗਦਾ ਵੀ ਇਹ ਜਿਹੜੀ ਐਜੂਕੇਸ਼ਨ ਪਾਲਿਸੀ ਦੇ ਵਿੱਚ ਗਵਰਨਮੈਂਟ ਨੇ ਚੇਂਜ ਕੀਤਾ, ਇਹਨੇ ਸਾਡਾ ਵਿੱਦਿਅਕ ਪ੍ਰਬੰਧ ਜਿਹੜਾ ਇਹ ਤਬਾਹ ਕਰਨਾ।
ਤੁਸੀਂ ਜੁੜੇ ਸੀ ਨਾਭਾ ਬਾਣੀ ਨਾਲ, ਮੈਂ ਹਾਂ ਗੁਰਸੇਵ ਸਿੰਘ ਕੋਟ, ਧੰਨਵਾਦ।